ਰੋਧਲੇ ਪਾਸੇ ਨੌਜਵਾਨ ਭਾਰਤ ਸਭਾ ਦੇ ਮੰਗਾ ਜਾਨ ਜਿਹੜੇ ਕਹਿੰਦੇ ਖਿਡਾਰੀਆਂ ਦੇ ਨਾਲ ਜਿਹੜੀ ਕਹਿੰਦੇ ਜਾਨ ਤੇ ਬਚਾਅਮ ਕਰ ਰਹੇ ਹੈ ਉਹਨਾਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਆਪਣਾ ਕਹਿੰਦੇ ਕੀਮਤੀ ਸਭਾ ਕੱਢ ਕੇ ਜਿਹੜੇ ਕਹਿੰਦੇ ਸਾਡੇ ਵਿਚਕਾਰ ਪੁੱਜੇ ਹੈ ਔਰ ਕਹਿੰਦੇ ਗਹਿ ਕੱਢ ਵੀ ਯੋਗਦਾਨ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਔਰ ਖਿਡਾਰੀਆਂ ਨੂੰ ਕਹਿੰਦੇ ਪਿੰਡ ਲੀਡ ਕਹਿੰਦੇ ਪ੍ਰੇਰਿਤ ਗਾ ਅੱਜ ਨੌਜਵਾਨ ਭਾਰ ਸਭਾ ਵੱਲੋਂ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੀਪ ਸਿੰਘ ਵਾਲਾ ਜ਼ਿਲ੍ਹਾ ਫਰੀਦਕੋਟ ਬਲਾਕ ਸਾਦਕ ਵਿੱਚ ਜਿਹੜਾ ਕ੍ਰਿਕਟ ਟੂਰਨਾਮੈਂਟ ਤਿੰਨ ਰੋਜ਼ਾ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਦੇ ਵਿੱਚ ਫੈਸਲਾ ਕਰਿਆ ਕਿ ਨੌਜਵਾਨ ਭਾਰ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਵਿਸਤਾਰ ਸਖਲਾਈ ਕੈਂਪ ਲਾਏ ਜਾਣਗੇ ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਤੇ ਚਾਰ ਸਾਹਿਬਜ਼ਾਦੇ ਟੂ ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ ਇਸ ਤੋਂ ਬਿਨਾ ਜਿਹੜੇ ਸੈਮੀਨਾਰ ਕੀਤੇ ਜਾ ਰਿਹਾ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ ਸਾਹਿਬਜ਼ਾਦਿਆਂ ਦੇ ਜਿਹੜਾ ਲੜਨ ਦਾ ਇਤਿਹਾਸ ਆ ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ ਉਹਨੂੰ ਉਵਾਰਤ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਹਾਂ ਅੱਜ ਪੰਡਿਤ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ ਸਮੁੱਚੇ ਜ਼ਿਲ੍ਹੇ ਦੀ ਟੀਮ ਦੇ ਵੱਸੋਂ ਇੱਥੇ ਟੂਰਨਾਮੈਂਟ 3 ਰੋਜ਼ਾ ਨੌਜਵਾਨ ਭਰਸਵਾ ਵੱਲੋਂ ਕਰਵਾਇਆ ਗਿਆ ਰਿਹਾ ਜਿਹਦਾ ਅੱਜ ਉਦਘਾਟਨ ਸਮਾਰੋਹ ਇਹਨਾਂ ਨੇ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ ਜ਼ਿਲ੍ਹਾ ਟੀਮ ਨੂੰ ਸਾਥੀ ਨੌਂਹਿਾਲ ਹੋਰਾਂ ਨੂੰ ਦੀਪ ਸਿੰਘ ਵਾਲੇ ਪੰਡਿਤ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਇਸ ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ ਹਾਂ جي باقي يا ٹیم اندر رہتے لاسٹ مین نے باہر